ਇਹਨੂੰ ਇੰਗਲਿਸ਼ ਸਟਾਈਲ ਕਹਿੰਦੇ ਆ ਜੀ, ਠੀਕ ਹੈ ਨਾ ਜ਼ਿਆਦਾਤਰ।
ਇੰਗਲਿਸ਼ ਸਟਾਈਲ ਕਹਿੰਦੇ ਨੇ।
ਹਾਂ।
ਮਤਲਬ ਇਹ ਤੁਸੀਂ ਉਹਨਾਂ ਨੂੰ ਦੱਸਿਆ ਸੀ ਬਾਈ ਮਿਸਤਰੀ ਉਹਨਾਂ ਨੂੰ ਵੀ ਇਦਾਂ?
ਹਾਂ, ਇਹ ਮੈਂ ਦੱਸਿਆ ਸੀ ਉਹਨਾਂ ਨੂੰ, ਫੋਟੋ ਵੀ ਦਿੱਤੀ ਸੀ ਉਹਨਾਂ ਨੂੰ।
ਠੀਕ ਹੈ ਜੀ। ਵੈਸੇ ਆਪਾਂ ਜ਼ਿਆਦਾਤਰ ਦੇਖਦੇ ਹਾਂ ਨਾ, ਚੌਰਸੀ ਰੱਖ ਦਿੰਦੇ ਹੁੰਦੇ ਨੇ ਜਾਲੀਆਂ।
ਮੈਂ ਕਿਹਾ ਆਹ ਚੀਜ਼ ਨਾਲ। ਹਾਂ, ਹੈ ਨਾਰਮਲ ਸਟਾਈਲ, ਕੋਈ ਬੜਾ ਵੱਡਾ ਨਹੀਂ।
ਤੇ ਇੱਕ ਬਈ ਆਪਾਂ ਇੱਥੇ ਇਹਦੇ ਉੱਪਰ ਮਸ਼ੀਨ ਨਹੀਂ ਲਗਾਈ ਹੋਈ ਹੈਗੀ ਜਿਹੜੀ ਕਿ ਇਹਨੂੰ ਅ, ਚੀਜ਼ ਵਾਸਤੇ।
ਹਾਂਜੀ, ਉਹਦਾ ਕਰਕੇ ਇੱਕ ਤਾਂ ਉਹ ਤਾਂ ਨਹੀਂ ਲਾਈ ਕਿਉਂਕਿ ਜੇ ਜਵਾਕ ਉਹਨੂੰ ਬਾਹਲੀ ਬੈਕ ਖਿੱਚਦਾ ਨਾ, ਉਹ ਨਟ ਪੱਟੇ ਜਾਂਦੇ ਜਾਂ ਉਹ ਅੜ ਜਾਂਦੀ ਹੈ।
ਹਾਂਜੀ ਹਾਂਜੀ, ਉਹ ਤੇਲ ਵਗੈਰਾ ਵੀ ਕੱਢ ਦਿੰਦੀ ਹੈ ਨਾ, ਖਰਾਬ ਹੋ ਜਾਂਦਾ।
ਹਾਂ, ਦੂਜਾ ਇਹ ਤੇ ਹਾਈਡ੍ਰੋਲਿਕ ਕਬਜ਼ ਲਾ ਦਿਓ ਉਹਦੀ ਥਾਂ ਤੇ, ਇਹਨਾਂ ਤੇ ਭਾਰ ਨਹੀਂ ਪੈਂਦਾ, ਜਿਵੇਂ ਮਰਜ਼ੀ ਉਹ ਕਰੀ ਜਾ।
ਹਾਈਡ੍ਰੋਲਿਕ ਕਬਜ਼ੇ ਲਾਤੇ। ਅੱਛਾ ਅੱਛਾ ਜੀ, ਇਹਦੇ ਨਾਲ ਵੀ ਆਪੇ ਅੜਦਾ ਗੇਟ?
ਹਾਂ, ਆਪੇ ਅੜਦਾ ਜੀ ਵੀ।
ਉੱਪਰਲੇ ਸਿੰਪਲ ਨੇਗੇ, ਦੋ ਹੀ ਬਹੁਤ ਨੇ ਜੀ ਇਹ।
ਹਾਂ, ਉੱਪਰਲੇ ਸਿੰਪਲ ਨੇ, ਉਹਦਾ ਲੋਡ ਅਨੁਸਾਰ ਲਾਇਆ ਨਾ, ਭਾਵੇਂ ਸਾਰੇ ਲਾ ਲਏ ਬੰਦਾ।
ਅੱਛਾ ਜੀ,
ਹਾਂ, ਇਹ ਆਪੇ ਜਾਂਦਾ, ਇਹ ਤੇਜ਼ ਵੀ ਹੋ ਜਾਂਦਾ। ਹੁਣ ਹੌਲਾ ਕੀਤਾ ਹੋਇਆ, ਇੱਥੇ ਹੁੰਦਾ ਤੇਜ਼।
ਤੇਜ਼ ਕਿਵੇਂ ਜੀ, ਕਾਹਦੇ ਨਾਲ ਹੁੰਦਾ ਤੇਜ਼? ਅੱਛਾ ਜੀ, ਤੇ ਜਿਵੇਂ ਆਹ ਚੀਜ਼ ਹੈ ਜਿਵੇਂ।
ਆਹ ਹਾਂ, ਚੀਜ਼ ਤੇ ਹੋਇਆ
ਠੀਕ ਹੈ ਠੀਕ ਹੈ ਜੀ, ਮਤਲਬ ਤੇਜ਼ ਵੀ ਹੋ ਜਾਂਦਾ।
ਮਤਲਬ ਮਾੜਾ ਮੋਟਾ ਤੇਲ ਤੇ ਸਪਰਿੰਗ ਹੀ ਹੋਊਗਾ ਇਹਦੇ ਵਿੱਚ, ਹੋਰ ਤਾਂ ਹਾਂ, ਇਹੋ ਜਿਹਾ ਕੁਛ ਹੀ ਹੈ ਬਸ।
ਤੇਲ ਸਪਰਿੰਗ ਸਪਰਿੰਗ ਵਗੈਰਾ। ਠੀਕ ਹੈ ਠੀਕ ਹੈ ਜੀ। ਸੋ ਦੋਸਤੋ, ਕਿਵੇਂ ਲੱਗਿਆ ਇਹ ਬਾਈ ਦਾ ਮਤਲਬ ਉਹ?
ਜੀ।
ਤੇ ਇੱਕ ਜੇਕਰ ਮਸ਼ੀਨ ਦੀ ਗੱਲ ਕਰੀਏ ਤਾਂ ਕਾਫੀ ਮਹਿੰਗੀ ਮਸ਼ੀਨਾਂ ਆਪਾਂ ਲਗਾ ਦਿੰਦੇ ਹਾਂ। ਹਰ ਇੱਕ ਚੀਜ਼ ਦੇ ਵਿੱਚ ਵੀਰੇ ਨੇ ਬਚਤ ਕੀਤੀ ਹੈ। ਸੋ ਦੋਸਤ ਦੇਖ ਸਕਦੇ ਹੋ ਤੁਸੀਂ, ਇਹੀ ਹੈਂਡਲ ਘੱਟੋ ਘੱਟ ਸਟੀਲ ਦਾ ਲੈਂਦੇ ਤਾਂ ਪੰਦਰਾਂ ਸੌ ਰੁਪਏ ਤੋਂ ਘੱਟ ਇੱਕ ਹੈਂਡਲ ਨਹੀਂ ਆਉਣਾ ਸੀਗਾ। ਸੋ ਬਾਈ ਨੇ ਇਹ ਲੱਕੜ ਦਾ, ਅਸੀਂ ਇਹਦਾ ਬਾਹਾਂ ਲੈ ਕੇ ਉਸੇ ਤੋਂ ਤਿਆਰ ਕਰਵਾ ਕੇ ਹੈਂਡਲ ਲਵਾਤਾ। ਕੋਈ ਨਹੀਂ ਕਹਿ ਸਕਦਾ ਕਿ ਇਹ ਚੀਜ਼ ਮਾੜੀ ਹੈ, ਹਰ ਇੱਕ ਨੂੰ ਪਸੰਦ ਆਉਣ ਵਾਲੀ ਚੀਜ਼ ਹੈ ਦੋਸਤੋ। ਸੋ ਵੀਡੀਓ ਨੂੰ ਸ਼ੇਅਰ ਕਰਨਾ, ਬਹੁਤ ਵਧੀਆ ਕੰਮ ਕੀਤੇ ਨੇ ਵੀਰੇ ਨੇ ਇਸ ਕੋਠੀ ਦੇ ਵਿੱਚ। ਧੰਨਵਾਦ ਜੀ।